ਇੱਕ ਅਪਰ ਹਾਊਸ ਦਾ ਮੈਂਬਰ ਆ ਕੇ ਅਸੈਂਬਲੀ ਦਾ ਇਲੈਕਸ਼ਨ ਲੜ ਰਿਹਾ, ਕਿਉਂ? ਉਹਦਾ ਹਜੇ ਪੀਰੀਅਡ ਪਿਆ 3 ਸਾਲ ਔਰ 4 ਸਾਲ, ਠੀਕ ਹੈ ਨਾ? ਮੈਂ ਉਹਦਾ ਨਾਮ ਨਹੀਂ ਲੈਂਦਾ। ਅਪਰ ਹਾਊਸ ਦਾ ਮੈਂਬਰ ਹੈ ਇੱਕ, ਉਹ ਉੱਚੀ ਪੋਸਟ ਤੇ ਬੈਠਾ ਬੰਦਾ, ਉਹ ਲੋਅਰ ਪੋਸਟ ਦੇ ਉੱਪਰ ਆ ਕੇ ਇਲੈਕਸ਼ਨ ਲੜ ਰਿਹਾ। ਕੀ ਪਰਪਸ ਹੈ? ਕੀ ਇੰਟਰਸਟ ਹੈ? ਤੁਸੀਂ ਦੱਸੋ ਨਾ, ਕੀ ਇੰਟਰਸਟ ਹੈ ਇਹਦੇ ਵਿੱਚ? ਬਾਕੀ ਪਬਲਿਕ ਨੂੰ ਤਾਂ ਐਵੇਂ ਪਿੱਛੇ ਲਾਇਆ ਹੋਇਆ ਇਹਨਾਂ ਨੇ। ਜਿੱਤ ਗਈ, ਆਮ ਆਦਮੀ ਪਾਰਟੀ ਦਾ ਕੈਂਡੀਡੇਟ ਜਿੱਤ ਗਿਆ ਤੇ ਉਹ ਰਾਜ ਸਭਾ ਦੀ ਸੀਟ ਖਾਲੀ ਹੋ ਜਾਏਗੀ। ਰਾਜ ਸਭਾ ਦੀ ਸੀਟ ਖਾਲੀ ਹੋ ਜਾਏਗੀ, ਆਪਣੇ ਕੇਜਰੀਵਾਲ ਜੀ ਪੰਜਾਬ 'ਚ ਰਾਜ ਸਭਾ ਚੱਲ ਜਾਣਗੇ। ਨੋਨ ਫੈਕਟ ਹੈ ਇਹ, ਐਵੇਂ ਜੋ ਮਰਜ਼ੀ ਇਹਨੂੰ ਜਿੱਦਾਂ ਮਰਜ਼ੀ ਘਮੇਟੀ ਜਾਣ। ਇਸ ਵੇਲੇ ਜਿਹੜਾ ਪ੍ਰੈਸ਼ਰ ਹੈ ਉਹ ਆਸ਼ੂ ਦਾ ਹੈ। Ashu is a winning candidate.
ਚਾਹੀਦਾ। ਕ੍ਰਾਈਮ ਬਹੁਤ ਵੱਧ ਗਿਆ, ਕੈਮਰੇ ਐਕਟੀਵੇਟ ਹੋਣੇ ਚਾਹੀਦੇ ਨੇ। ਜਦ ਚੰਡੀਗੜ੍ਹ ਹੋ ਸਕਦੇ ਨੇ ਤੇ ਲੁਧਿਆਣੇ ਕਿਉਂ ਨਹੀਂ ਹੋ ਸਕਦੇ? ਇਹਦੇ 'ਚ ਕੋਈ ਪੁਲਿਸ ਵਾਲੇ ਮਿਲੇ ਨੇ ਜਾਂ ਕੋਈ ਬੰਦੇ ਮਿਲੇ ਨੇ? ਕਿਉਂ ਨਹੀਂ ਇੱਥੇ ਲਾਗੂ ਹੁੰਦੇ? ਕੈਮਰੇ ਦੇ ਪੈਸਾ ਖਰਚ ਕਰਤਾ, ਬੱਸਾਂ ਤੇ ਖਰਚ ਕਰਤਾ, ਬੱਸਾਂ ਕਬਾੜ ਹੋ ਗਈਆਂ, ਪੈਸਾ ਕੋਈ ਲੱਗਿਆ ਨਹੀਂ, ਕੋਈ ਰਿਸਪੌਂਸਿਬਿਲਟੀ ਨਹੀਂ ਕਿਸੇ ਦੀ।
ਯਾਰ ਉਮੀਦ, ਬੁੱਢੇ ਹੋ ਗਏ ਅਸੀਂ ਉਮੀਦ ਰੱਖ ਰੱਖ ਕੇ। ਇਹ ਕਹਿਣ ਦੀਆਂ ਹੀ ਗੱਲਾਂ, ਕੋਈ ਉਮੀਦ ਮਾਦ ਨਹੀਂ। ਜੋ ਕੰਮ ਇਹਨਾਂ ਨੇ ਕਰਨੇ ਆ ਉਹੀ ਕਰਨੇ ਆ, ਆਪਣੀ ਮਰਜ਼ੀ ਨਾਲ ਹੀ ਕਰਨੇ ਆ, ਆਪਣੇ ਬੰਦਿਆਂ ਲਈ ਕਰਨੇ ਆ। ਐਵੇਂ ਨਹੀਂ ਕੋਈ ਉਮੀਦ। ਪਬਲਿਕ ਲਈ ਇੱਕ ਅੱਧਾ ਪੱਥਰ ਲਾ ਦੂਗੇ ਇੱਥੇ, ਫੋਟੋ ਖਿਚਾ ਲੂਗੇ, ਮੀਡੀਆ 'ਚ ਆ ਜਾਊਗੀ, ਪੰਜਾਬ ਕੇਸਰੀ ਜਿਹੜੀ ਸਾਰੀ ਫੋਟੋ ਆ ਜਾਏਗੀ ਤੇ ਠੀਕ ਹੈ ਨਾ। ਤਾਂ ਮੈਂ ਇਹਨੂੰ ਪੁੱਛਣ ਜਾਣਾ ਵੀ ਮੇਰਾ ਕੰਮ ਹੋਇਆ ਨਹੀਂ ਹੋਇਆ। ਜੇ ਮੈਂ ਪੁੱਛਣ ਜਾਊਂਗਾ, ਮੈਨੂੰ ਕਿਸੇ ਨੇ ਅੰਦਰ ਨਹੀਂ ਵੜਨ ਦੇਣਾ।
ਇਹ ਨਾ ਪਾਈਏ, Bharat Bhushan Ashu ਨੂੰ ਪਾਵਾਂਗੇ।
ਕਾਰਨ ਕੀ ਲੱਗਦਾ ਕਿ?
ਕਾਰਨ ਕਾਂਗਰਸ ਦੇ ਹੈਗੇ, ਅਸੀਂ ਕਾਂਗਰਸ ਨੂੰ ਪਾਵਾਂਗੇ।
ਪਰ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਕੰਮ ਬਹੁਤ ਕਰਾਇਆ ਵਾ।
ਉਹ ਤਾਂ ਸਾਰਿਆਂ ਨੂੰ ਪਤਾ ਕਿੰਨਾ ਕੰਮ ਹੋਇਆ, ਉਹ ਤਾਂ ਸਾਰਿਆਂ ਨੂੰ ਪਤਾ, 3.25 ਸਾਲ ਹੋ ਗਏ ਕੀ ਕੰਮ ਹੋਇਆ।
ਦੇਖੋ, ਜਿੱਥੋਂ ਤੱਕ ਆਪ ਦਾ ਹੈ, ਉਹਦਾ ਕੁਝ ਗ੍ਰਾਫ ਇਸ ਵੇਲੇ ਗਿਰਦਾ ਨਜ਼ਰ ਆ ਰਿਹਾ ਔਰ ਕਾਂਗਰਸ ਦੇ ਚਾਂਸ ਬਣਦੇ ਨਜ਼ਰ ਆ ਰਹੇ ਨੇ।
ਮੁਫਤਖੋਰੀ ਹੈ ਪਬਲਿਕ, ਆ ਵੀ ਮੁਫਤ, ਆ ਵੀ ਮੁਫਤ। ਅਸੀਂ ਟੈਕਸ ਪੇਅਰ ਹੈ, ਅਸੀਂ ਤਾਂ ਕੁਝ ਨਹੀਂ ਲਿੱਤਾ। ਮੈਂ 29 ਸਾਲ ਦੀ ਉਮਰ ਦਾ ਇਨਕਮ ਟੈਕਸ ਦਿੰਦਾ, ਅੱਜ ਵੀ ਦਿੰਦਾ ਪਿਆ। ਮੈਂ ਤਾਂ ਕੁਝ ਨਹੀਂ ਲਿੱਤਾ। ਤੁਹਾਨੂੰ ਮੁਫਤ ਦੇਵਾਂਗੇ, 300 ਯੂਨਿਟ ਮੁਫਤ ਦੇਵਾਂਗੇ, ਪਾਣੀ ਮੁਫਤ ਦੇਵਾਂਗੇ, ਬੱਸਾਂ ਮੁਫਤ ਤੁਹਾਨੂੰ ਭੇਜਾਂਗੇ। ਇੱਦਾਂ ਮੁਲਕ ਕਿੰਨੀ ਦੇਰ ਚੱਲੇਗਾ? ਇੰਨਾ ਹੈਵੀ ਡੈਟਸ ਦੇ ਅੰਡਰ ਹੈ ਪੰਜਾਬ ਸਟੇਟ।
ਲੁਧਿਆਣਾ ਪੱਛਮੀ ਜਿਮਨੀ ਚੋਣਾਂ ਚੱਲ ਰਹੀਆਂ ਤੇ ਇਸ ਜਿਮਨੀ ਚੋਣਾਂ ਨੂੰ ਲੈ ਕੇ ਰਾਜਨੀਤੀ ਇਕੱਲੀ ਲੁਧਿਆਣਾ ਦੀ ਨਹੀਂ ਬਲਕਿ ਪੂਰੇ ਪੰਜਾਬ ਦੀ ਰਾਜਨੀਤੀ ਗਰਮਾਈ ਹੋਈ ਹੈ। ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਲਗਾਤਾਰ ਵੋਟਰਾਂ ਤੱਕ ਰਾਬਤਾ ਕਾਇਮ ਕਰਕੇ ਉਹਨਾਂ ਨੂੰ ਆਪਣੇ ਹੱਕ 'ਚ ਵੋਟ ਪਾਉਣ ਦੀ ਅਪੀਲ ਕਰ ਰਹੇ ਨਜ਼ਰ ਆ ਰਹੇ ਨੇ। ਤਾਂ ਹੁਣ 19 ਜੂਨ ਨੂੰ ਕਿਸ ਦੇ ਹੱਕ ਦੇ ਵਿੱਚ ਲੁਧਿਆਣਾ ਵੈਸਟ ਦੇ ਲੋਕ ਵੋਟ ਪਾਣਗੇ ਤੇ 23 ਜੂਨ ਨੂੰ ਨਤੀਜੇ ਕੀ ਆਣਗੇ, ਇਹ ਦੇਖਣ ਵਾਲੀ ਗੱਲ ਹੋਏਗੀ। ਪਰ ਲੁਧਿਆਣਾ ਵੈਸਟ ਦੇ ਵੋਟਰਾਂ ਦਾ ਕੀ ਮਿਜਾਜ ਹੈ, ਲੁਧਿਆਣਾ ਵੈਸਟ ਦੇ ਵੋਟਰ ਕਿਸ ਮੁੱਦੇ ਨੂੰ ਲੈ ਕੇ ਇਸ ਵਾਰ ਵੋਟ ਪਾਣਗੇ, ਆਪਣਾ ਉਮੀਦਵਾਰ ਚੁਣਨਗੇ, ਗੱਲਬਾਤ ਕਰਨ ਲਈ ਸਾਡੇ ਨਾਲ ਲੁਧਿਆਣਾ ਦੇ ਵੈਸਟ ਦੇ ਨੁਮਾਇੰਦੇ ਮੌਜੂਦ ਨੇ। ਗੱਲਬਾਤ ਕਰ ਲੈਂਦੇ ਆ ਕਿ ਕਿਸ ਤਰ੍ਹਾਂ ਦੇ ਕਿਹੜੇ ਮੁੱਦੇ ਰਹਿਣਗੇ ਇਸ ਵਾਰ ਇਸ ਜਿਮਨੀ ਚੋਣਾਂ ਨੂੰ ਲੈ ਕੇ ਤੇ ਕਿਹੜੇ ਉਮੀਦਵਾਰ ਨੂੰ ਉਹਨਾਂ ਨੂੰ ਲੱਗਦਾ ਕਿ ਉਹ ਉਹਨਾਂ ਦੇ ਮਸਲੇ ਹੱਲ ਕਰਵਾ ਸਕਦਾ। ਸਰ, ਕਿਸ ਤਰ੍ਹਾਂ ਦੇਖਦੇ ਹੋ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਹੇਸ਼ ਸ਼ਰਮਾ ਹੈ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਲੁਧਿਆਣਾ ਵੈਸਟ ਚੋਣਾਂ ਚੱਲ ਰਹੀਆਂ ਤੇ ਇਸ ਵਾਰ ਫਿਰ ਆਪਣਾ ਉਮੀਦਵਾਰ ਚੁਣਨਾ, ਇਲੈਕਸ਼ਨ ਚੱਲ ਰਿਹਾ, ਕੀ ਮੁੱਦੇ ਰਹਿਣਗੇ, ਕਿਸ ਤਰ੍ਹਾਂ ਦਾ ਲੱਗਦਾ ਕਿ ਕਿਹੜਾ ਉਮੀਦਵਾਰ ਤੁਹਾਡੇ ਮਸਲੇ ਹੱਲ ਕਰਵਾ ਸਕਦਾ?
ਦੇਖੋ, ਗੱਲ ਇਹ ਹੈ ਕਿ ਇਲੈਕਸ਼ਨ ਤਾਂ ਇਸ ਮੁਲਕ 'ਚ ਹਰ 6 ਮਹੀਨੇ ਬਾਅਦ ਕਿਤੇ ਨਾ ਕਿਤੇ ਹੁੰਦੇ ਹੀ ਰਹਿੰਦੇ ਨੇ। ਇਹ ਜਿਹੜਾ ਇਲੈਕਸ਼ਨ ਵਾਲਾ ਉਹ ਗ੍ਰੈਵਿਟੀ ਹੈ ਨਾ, ਉਹ ਖਤਮ ਹੋ ਗਈ ਹੈ। ਇੱਥੇ ਪੰਜਾਬ ਦੇ ਵਿੱਚ ਬਹੁਤ ਪ੍ਰੋਬਲਮ ਹੈ। ਮੀਡੀਆ ਦੇ ਵਿੱਚ ਤਾਂ ਬਹੁਤ ਕੁਝ ਆਉਂਦਾ ਹੈ, ਰੋਜ਼ ਕੋਈ ਨਾ ਕੋਈ ਪਬਲਿਸਿਟੀ ਆ ਰਹੀ ਹੈ, ਇੰਨਾ ਪੈਸਾ ਪਬਲਿਸਿਟੀ ਤੇ ਖਰਚ ਹੋ ਰਿਹਾ ਹੈ, ਤੁਹਾਨੂੰ ਵੀ ਪਤਾ, ਸਾਰਿਆਂ ਨੂੰ ਪਤਾ। ਕ੍ਰਾਈਮ ਦਾ ਰੇਟ ਦੇਖ ਲਓ ਤੁਸੀਂ ਕੀ ਹੈ, ਠੀਕ ਹੈ ਨਾ? ਕਰਪਸ਼ਨ ਦਾ ਰੇਟ ਦੇਖ ਲਓ ਕੀ ਹੈ। ਜਨਰਲ ਪਬਲਿਕ ਨੂੰ ਕੋਈ ਪੁੱਛਦਾ ਹੀ ਨਹੀਂ ਹੈ, ਜਿਹਦੀ ਅਪਰੋਚ ਹੈ ਉਹਦੇ ਹੀ ਕੰਮ ਹੁੰਦੇ ਨੇ। ਬਾਈ it is everywhere, ਇਹ ਕੋਈ ਅੱਜ ਨਹੀਂ ਹੈ, ਇਹ ਚੱਲਦਾ ਆ ਰਿਹਾ, ਚੱਲੂਗਾ, ਖਤਮ ਨਹੀਂ ਹੋਣਾ। ਹੁਣ ਤੁਸੀਂ ਦੇਖੋ ਵੀ ਇਸ ਵੈਸਟ ਦੇ ਵਿੱਚ ਜਿਹੜਾ ਕੈਂਡੀਡੇਟ ਹੈ, ਇੱਕ ਕੈਂਡੀਡੇਟ ਹੈ, ਉਹ ਅਪਰ ਹਾਊਸ ਦਾ ਮੈਂਬਰ ਹੈ, ਯਾਨੀ ਕਿ ਰਾਜ ਸਭਾ ਦਾ ਮੈਂਬਰ। ਹੁਣ ਤੁਸੀਂ ਦੇਖੋ, ਇੱਕ ਅਪਰ ਹਾਊਸ ਦਾ ਮੈਂਬਰ ਆ ਕੇ ਅਸੈਂਬਲੀ ਦਾ ਇਲੈਕਸ਼ਨ ਲੜ ਰਿਹਾ, ਕਿਉਂ? ਉਹਦਾ ਹਜੇ ਪੀਰੀਅਡ ਪਿਆ 3 ਸਾਲ ਔਰ 4 ਸਾਲ, ਠੀਕ ਹੈ ਨਾ? ਮੈਂ ਉਹਦਾ ਨਾਮ ਨਹੀਂ ਲੈਂਦਾ। ਅਪਰ ਹਾਊਸ ਦਾ ਮੈਂਬਰ ਹੈ ਇੱਕ, ਉਹ ਉੱਚੀ ਪੋਸਟ 'ਤੇ ਬੈਠਾ ਬੰਦਾ, ਉਹ ਲੋਅਰ ਪੋਸਟ ਦੇ ਉੱਪਰ ਆ ਕੇ ਇਲੈਕਸ਼ਨ ਲੜ ਰਿਹਾ। ਕੀ ਪਰਪਸ ਹੈ? ਕੀ ਇੰਟਰਸਟ ਹੈ? ਤੁਸੀਂ ਦੱਸੋ ਨਾ, ਕੀ ਇੰਟਰਸਟ ਹੈ ਇਹਦੇ ਵਿੱਚ? ਬਾਕੀ ਪਬਲਿਕ ਨੂੰ ਤਾਂ ਐਵੇਂ ਪਿੱਛੇ ਲਾਇਆ ਹੋਇਆ ਇਹਨਾਂ ਨੇ, ਮੁਫਤਖੋਰੀ ਹੈ ਪਬਲਿਕ, ਆ ਵੀ ਮੁਫਤ, ਆ ਵੀ ਮੁਫਤ। ਅਸੀਂ ਟੈਕਸ ਪੇਅਰ ਹੈ, ਅਸੀਂ ਤਾਂ ਕੁਝ ਨਹੀਂ ਲਿੱਤਾ। ਮੈਂ 29 ਸਾਲ ਦੀ ਉਮਰ ਦਾ ਇਨਕਮ ਟੈਕਸ ਦਿੰਦਾ, ਅੱਜ ਵੀ ਦਿੰਦਾ ਪਿਆ, ਮੈਂ ਤਾਂ ਕੁਝ ਨਹੀਂ ਲਿੱਤਾ। ਤੁਹਾਨੂੰ ਮੁਫਤ ਦੇਵਾਂਗੇ, 300 ਯੂਨਿਟ ਮੁਫਤ ਦੇਵਾਂਗੇ, ਪਾਣੀ ਮੁਫਤ ਦੇਵਾਂਗੇ, ਬੱਸਾਂ ਮੁਫਤ ਤੁਹਾਨੂੰ ਭੇਜਾਂਗੇ। ਇੱਦਾਂ ਮੁਲਕ ਕਿੰਨੀ ਦੇਰ ਚੱਲੇਗਾ? ਇੰਨਾ ਹੈਵੀ ਡੈਟਸ ਦੇ ਅੰਡਰ ਹੈ ਪੰਜਾਬ ਸਟੇਟ।
ਤਾਂ ਤੁਹਾਨੂੰ ਲੱਗਦਾ ਕਿ ਫ੍ਰੀ ਬੀਜ ਜਿਹੜੀ ਆ ਬੰਦ ਹੋਣੀ ਚਾਹੀਦੀ ਹੈ?
ਬਿਲਕੁਲ 100% ਬੰਦ। ਜਿਹੜਾ ਨੀਡੀ ਹੈ ਉਹਨੂੰ ਮਿਲੇ। ਮੈਂ ਬਿਲਕੁਲ ਬੰਦ ਤੇ ਮੈਂ ਹੱਕ 'ਚ ਨਹੀਂ ਹੈ। ਜਿਸ ਬੰਦੇ ਨੂੰ ਜ਼ਰੂਰਤ ਹੈ, ਜਿਹਦੇ ਕੋਲ ਕੋਈ ਸੋਰਸਸ ਨਹੀਂ ਹੈ ਜੀਣ ਦਾ, ਜਿਹਦੇ ਕੋਲ ਰੋਟੀ ਖਾਣ ਦਾ ਕੋਈ ਜਰੀਆ ਨਹੀਂ ਹੈ, ਉਹਨੂੰ ਮਿਲਣੀ ਚਾਹੀਦੀ ਹੈ। ਇਹ ਕੀ ਹਰ ਇੱਕ ਨੂੰ ਕੋਠੀਆਂ ਦੇ ਵਿੱਚ ਲੋਕ ਰਹਿ ਰਹੇ, 300 ਯੂਨਿਟ ਫ੍ਰੀ ਹੈ, ਦੋ ਦੋ ਮੀਟਰ ਲਵਾ ਲੈ। Better state with better people. ਇਹਦੇ ਵਿੱਚ ਮੈਂ ਜਿਹੜਾ ਨਾ ਕਸੂਰ ਲੋਕਾਂ ਦਾ ਵੀ ਕੱਢਾਂਗਾ। ਲੋਕ ਮੁਫਤਖੋਰ ਹੈ ਤਾਂ ਮੁਫਤਖੋਰੀ ਤੁਹਾਨੂੰ ਆਫਰ ਕੀਤੀ ਜਾਂਦੀ ਹੈ।
ਤਾਂ ਹੁਣ ਇਲੈਕਸ਼ਨ ਚੱਲ ਰਹੇ ਨੇ ਤੇ ਮੁੱਦੇ ਤੁਸੀਂ ਦੱਸ ਰਹੇ ਹੋ ਕਿ ਹਾਂ ਵੀ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਜਾਂ ਨਹੀਂ ਹੋਣੀਆਂ ਚਾਹੀਦੀਆਂ, ਤਾਂ ਕਿਹੜਾ ਉਮੀਦਵਾਰ ਲੱਗਦਾ ਕਿ ਤੁਹਾਨੂੰ ਕਿ ਇਹ ਮਸਲੇ ਹੱਲ ਕਰਵਾ ਸਕਦਾ ਜਾਂ ਕਿਹੜੀ ਪਾਰਟੀ ਤੋਂ ਤੁਹਾਨੂੰ ਉਮੀਦਾਂ ਵਾ?
ਯਾਰ ਉਮੀਦ, ਬੁੱਢੇ ਹੋ ਗਏ ਅਸੀਂ ਉਮੀਦ ਰੱਖ ਰੱਖ ਕੇ। ਇਹ ਕਹਿਣ ਦੀਆਂ ਹੀ ਗੱਲਾਂ, ਕੋਈ ਉਮੀਦ ਮਾਦ ਨਹੀਂ। ਜੋ ਕੰਮ ਇਹਨਾਂ ਨੇ ਕਰਨੇ ਆ ਉਹੀ ਕਰਨੇ ਆ, ਆਪਣੀ ਮਰਜ਼ੀ ਨਾਲ ਹੀ ਕਰਨੇ ਆ, ਆਪਣੇ ਬੰਦਿਆਂ ਦੇ ਹੀ ਕਰਨੇ ਆ। ਐਵੇਂ ਨਹੀਂ ਕੋਈ ਉਮੀਦ ਪਬਲਿਕ ਲਈ ਇੱਕ ਅੱਧਾ ਪੱਥਰ ਲਾ ਦੂਗੇ ਇੱਥੇ, ਫੋਟੋ ਖਿਚਾ ਲੂਗੇ, ਮੀਡੀਆ 'ਚ ਆ ਜਾਊਗੀ, ਪੰਜਾਬ ਕੇਸਰੀ ਜਿਹੜੀ ਸਾਰੀ ਫੋਟੋ ਆ ਜਾਏਗੀ ਤੇ ਠੀਕ ਹੈ ਨਾ। ਤਾਂ ਮੈਂ ਇਹਨੂੰ ਪੁੱਛਣ ਜਾਣਾ ਵੀ ਮੇਰਾ ਕੰਮ ਹੋਇਆ ਨਹੀਂ ਹੋਇਆ। ਜੇ ਮੈਂ ਪੁੱਛਣ ਜਾਊਂਗਾ, ਮੈਨੂੰ ਕਿਸੇ ਨੇ ਅੰਦਰ ਨਹੀਂ ਵੜਨ ਦੇਣਾ। ਜੇ ਮੈਂ ਜਰਾ ਥੋੜ੍ਹਾ ਜਿਹਾ ਟੋਨ ਚੇਂਜ ਕਰਾਂਗਾ, ਮੈਨੂੰ ਚੱਕ ਕੇ ਬਾਹਰ ਮਾਰ ਦੂਗਾ। ਉਹ ਯਾਰ ਸਿਸਟਮ ਹੀ ਐਸਾ ਹੈ, ਸਾਡਾ ਸਮਾਜ ਹੀ ਐਸਾ ਹੋ ਗਿਆ। ਅਸੀਂ ਸਿਸਟਮ ਨਾਲ ਲੜ ਨਹੀਂ ਸਕਦਾ, ਇੱਕ ਆਦਮੀ ਲੜ ਨਹੀਂ ਸਕਦਾ। ਸਿਸਟਮ ਇਹ ਪੋਲੀਟੀਸ਼ੀਅਨ ਨੇ ਚੇਂਜ ਕਰਨਾ, ਇਹ ਚੇਂਜ ਕਰਨ 'ਚ ਇੰਟਰਸਟਿਡ ਹੀ ਨਹੀਂ ਹੈ। ਇਹਨਾਂ ਦੇ ਆਪਣੇ ਵੈਸਟਡ ਇੰਟਰਸਟ ਹੈ। ਇਹ ਜਿਹੜੀ ਪੋਲਿਟਿਕਸ ਹੈ ਇਸ ਵੇਲੇ, ਇਹ ਇੰਡਸਟਰੀ ਬਣ ਚੁੱਕਿਆ, ਪੈਸਾ ਕਮਾਉਣ ਦਾ ਸੋਰਸ ਬਣ ਚੁੱਕਿਆ, ਜਰੀਆ ਬਣ ਚੁੱਕਿਆ। ਇਸ ਕਰਕੇ ਇਹ ਗੱਲਾਂ ਬਾਕੀ ਇਹ ਕਿਤਾਬੀ ਗੱਲਾਂ ਕਿ ਡਿਵੈਲਪਮੈਂਟ ਹੋ ਗਈ। Development is our right. ਜਿਹੜਾ ਪੈਸਾ ਲੱਗਦਾ ਸਾਡਾ ਪੈਸਾ ਹੈ, ਕਿਸੇ ਵੀ ਕੈਂਡੀਡੇਟ ਦਾ ਪੈਸਾ ਨਹੀਂ, ਕਿਸੇ ਪੋਲੀਟੀਕਲ ਪਾਰਟੀ ਦਾ ਪੈਸਾ ਨਹੀਂ ਹੈ। ਅੱਜ ਤੱਕ ਕਿਸੇ ਪੋਲੀਟੀਕਲ ਪਾਰਟੀ ਦੇ ਲੀਡਰ ਨੇ ਆਪਣੀ ਜੇਬ ਚੋਂ ਕੁਝ ਨਹੀਂ ਦਿੱਤਾ।
ਗਵਰਨਮੈਂਟ ਦੇ ਫੰਡਸ ਤੋਂ ਡਿਵੈਲਪਮੈਂਟ ਕੀਤੀ ਹੈ।
ਤਾਂ ਵੋਟ ਪਾਉਂਗੇ ਫਿਰ ਇਸ ਵਾਰ ਕਿ ਨਹੀਂ ਪਾਉਂਗੇ?
ਵੋਟ ਤਾਂ ਪਾਣੀ, it's my right given by my constitution. Vote ਤਾਂ ਪਾਵਾਂਗੇ ਹੀ, why not? Choice ਮੇਰੇ ਕੋਲ ਹੈ, ਆਪਸ਼ਨ ਮੇਰੇ ਕੋਲ ਹੈ, ਵੋਟ ਤਾਂ ਪਾਉਂਗਾ ਹੀ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਜੀ, ਹੁਣ ਇੱਕ ਵਾਰ ਫਿਰ ਇਲੈਕਸ਼ਨ ਚੱਲ ਰਹੀ ਹੈ, ਕਿਹੜੇ ਮੁੱਦੇ ਰਹਿਣਗੇ, ਕੀ ਉਮੀਦਾਂ ਵਾ ਕਿ ਹਲਕੇ ਵੈਸਟ 'ਚ?
ਮੁੱਦੇ ਕੋਈ ਵੀ ਰਹਿਣ, ਇਹ ਇਦਾਂ ਹੀ ਰਹਿਣੇ ਨੇ। ਸਭ ਤੋਂ ਪਹਿਲਾਂ ਜਿਹੜਾ ਵੀ ਇਹ ਕੈਂਡੀਡੇਟ ਜਿੱਤੇ, ਰੋਜ਼ ਗਾਰਡਨ ਦੇ ਬੱਚਿਆਂ ਦੇ ਝੂਲੇ ਦਾ ਇੰਤਜ਼ਾਮ ਕਰੇ। ਇਹ ਤੁਸੀਂ ਮੇਰੀ ਪਹੁੰਚਾ ਦਿਓ ਤਿੰਨੇ ਲੀਡਰਾਂ, ਜਿਹੜੇ akali dal ਦਾ, ਆਪ ਦਾ, ਜਿਹੜਾ ਦੂਸਰਾ ਬੰਦਾ ਕਾਂਗਰਸ ਦਾ ਆਸ਼ੂ ਨੂੰ। ਜਿਹੜਾ ਵੀ ਜਿੱਤੇ, ਕੋਈ ਪਾਰਟੀ ਤੋਂ ਪੱਖ ਤੋਂ ਦੂਰ ਤੋਂ ਹੋ ਕੇ ਇੱਕ ਰੋਜ਼ ਗਾਰਡਨ ਦੇ ਬੱਚੇ ਜਿਹੜੇ ਆਉਂਦੇ ਨੇ, ਕੱਲ੍ਹ ਦੀ ਨਵੀਂ ਪੀੜ੍ਹੀ ਬਣਨੀ ਹੈ, ਉਹਨਾਂ ਦੀ ਸਿਹਤ ਠੀਕ ਰਵੇ, ਰੋਜ਼ ਗਾਰਡਨ 'ਚ ਪ੍ਰੋਪਰ ਸਫਾਈ ਹੋਵੇ, ਕੋਈ ਬੂਟੇ ਲੱਗਣ, ਕੁਛ ਲੱਗਣ, ਕੋਈ ਰੱਖ ਰਖਾਵ ਨਹੀਂ, ਕੋਈ ਬਾਥਰੂਮ 'ਚ ਸਾਫ਼ ਨਹੀਂ, ਬਾਥਰੂਮ ਟੂਟੀਆਂ ਹਿੱਲਦੀਆਂ ਨੇ। ਝੂਲੇ ਦੇਖੋ ਬੱਚਿਆਂ ਦੇ ਭਵਿੱਖ ਲਈ ਵਧੀਆ ਹੋਣਾ ਚਾਹੀਦੇ ਨੇ। ਇੱਥੇ ਸਾਰੇ ਟੁੱਟੇ ਪਏ ਨੇ, ਬੱਚਾ ਡਿੱਗ ਜਾਂਦਾ, ਕੋਈ ਹਿਸਾਬ ਕਿਤਾਬ ਨਹੀਂ। ਬਾਕੀ ਮੈਂ ਲੁਧਿਆਣਾ ਸ਼ਹਿਰ ਨੂੰ ਇੱਕ ਕ੍ਰਾਈਮ ਤੇ ਥੋੜ੍ਹਾ ਜਿਹਾ ਕੰਟਰੋਲ ਹੋਣਾ ਚਾਹੀਦਾ।
ਲੁਧਿਆਣਾ ਸ਼ਹਿਰ ਨੂੰ ਲੈ ਕੇ ਕੀ ਕਿਸ ਤਰ੍ਹਾਂ ਦੇ ਦਿਓ?
ਕ੍ਰਾਈਮ ਬਹੁਤ ਵੱਧ ਗਿਆ, ਕੈਮਰੇ ਐਕਟੀਵੇਟ ਹੋਣੇ ਚਾਹੀਦੇ ਨੇ। ਜਦ ਚੰਡੀਗੜ੍ਹ ਹੋ ਸਕਦੇ ਨੇ ਤੇ ਲੁਧਿਆਣੇ ਕਿਉਂ ਨਹੀਂ ਹੋ ਸਕਦੇ? ਇਹਦੇ 'ਚ ਕੋਈ ਪੁਲਿਸ ਵਾਲੇ ਮਿਲੇ ਨੇ ਜਾਂ ਕੋਈ ਬੰਦੇ ਮਿਲੇ ਨੇ? ਕਿਉਂ ਨਹੀਂ ਇੱਥੇ ਲਾਗੂ ਹੁੰਦੇ? ਕੈਮਰੇ ਦੇ ਪੈਸਾ ਖਰਚ ਕਰਤਾ, ਬੱਸਾਂ ਤੇ ਖਰਚ ਕਰਤਾ, ਬੱਸਾਂ ਕਬਾੜ ਹੋ ਗਈਆਂ, ਪੈਸਾ ਕੋਈ ਲੱਗਿਆ ਨਹੀਂ, ਕੋਈ ਰਿਸਪੌਂਸਿਬਿਲਟੀ ਨਹੀਂ ਕਿਸੇ ਦੀ। ਬਸ ਇੰਨਾ ਹੀ ਕਹਿਣਾ ਚਾਹੁੰਦਾ।
ਤਾਂ ਕਿਹੜੀ ਪਾਰਟੀ ਲੱਗਦੀ ਹੈ ਕਿ ਹਾਂ?
ਪਾਰਟੀ ਤੋਂ ਆਪਾਂ ਨੂੰ ਕੋਈ ਪਤਾ ਨਹੀਂ, ਲੋਕਾਂ ਦਾ ਸਹਿਮਤ ਹੈ। ਪਾਰਟੀ ਦੇ ਲੋਕ ਵਿਕ ਜਾਂਦੇ ਨੇ, ਦਾਰੂ ਦੇ ਕੇ ਲੋਕ ਵੋਟ ਖਰੀਦ ਲੈਂਦੇ ਨੇ। ਜਿਹੜੀ ਵੀ ਪਾਰਟੀ ਆਵੇ, ਮੇਰੀ ਤਾਂ ਹੱਥ ਜੋੜ ਕੇ ਬੇਨਤੀ ਹੈ ਵੀ ਰੋਜ਼ ਗਾਰਡਨ ਦੀ ਸਫਾਈ ਤੇ ਰੱਖ ਰਖਾਅ ਦਾ ਧਿਆਨ ਰੱਖੇ।
ਤਾਂ ਉਮੀਦਵਾਰ ਨੂੰ ਵੋਟ ਪਾਉਂਗੇ ਕਿ ਨੋਟਾ ਦਵਾਉਂਗੇ?
ਸੀਨੀਅਰ ਨਹੀਂ, ਆਪਾਂ ਤਾਂ ਵੋਟ ਪਾਉਣ ਦਾ ਅਧਿਕਾਰ ਮਿਲਿਆ, ਆਪਾਂ ਤਾਂ ਪਾਵਾਂਗੇ ਜੀ। ਬਾਕੀ ਭਗਵਾਨ ਜਿਹਨੂੰ ਵੀ ਦੇਵੇ, ਬੁੱਧੀ ਦੇਵੇ, ਰੋਜ਼ ਗਾਰਡਨ ਦੀ ਕਰੇ ਬਸ।
ਹਾਂ
ਬਾਕੀ ਕ੍ਰਾਈਮ ਤੇ ਥੋੜ੍ਹਾ ਕੰਟਰੋਲ ਰੱਖੇ, ਕੈਮਰੇ ਐਕਟੀਵੇਟ ਕਰਨ। ਜਦ ਚੰਡੀਗੜ੍ਹ ਕੰਮ ਹੋ ਸਕਦਾ, ਇੱਥੇ ਕਿਉਂ ਨਹੀਂ? ਇੱਥੇ ਲੋਕੀ ਪੈਸੇ ਵਾਲੇ ਨੇ, ਪੈਸਾ ਦੇ ਕੇ ਬੰਦ ਕਰਾ ਦਿੰਦੇ ਜਾਣ ਕੇ।
ਬੰਦੇ ਨੂੰ ਪਾਓ Bharat Bhushan Ashu ਨੂੰ।
ਹਾਂਜੀ,
ਅਸੀਂ ਤਾਂ ਕਿਸੇ ਨੂੰ ਹੋਰ ਪਾਈਏ ਨਾ ਪਾਈਏ, Bharat Bhushan Ashu ਨੂੰ ਪਾਵਾਂਗੇ।
ਕਾਰਨ ਕੀ ਲੱਗਦਾ ਕਿ ਹਾਂ?
ਕਾਰਨ ਕਾਂਗਰਸ ਦੇ ਹੈਗੇ, ਅਸੀਂ ਕਾਂਗਰਸ ਨੂੰ ਪਾਵਾਂਗੇ।
ਪਰ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਕੰਮ ਬਹੁਤ ਕਰਾਇਆ ਵਾ।
ਉਹ ਤਾਂ ਸਾਰਿਆਂ ਨੂੰ ਪਤਾ ਕਿੰਨਾ ਕੰਮ ਹੋਇਆ, ਉਹ ਤਾਂ ਸਾਰਿਆਂ ਨੂੰ ਪਤਾ, 3.25 ਸਾਲ ਹੋ ਗਏ ਕੀ ਕੰਮ ਹੋਇਆ। ਇਹ ਤਾਂ ਹੁਣ 2 ਸਾਲ ਹੋ ਗਏ ਤੇ ਨਸ਼ਿਆਂ ਦਾ ਦੋ ਚਾਰ ਬਿਲਡਿੰਗਾਂ ਗਿਰਾ ਦਿੱਤੀਆਂ ਤੇ ਬੜਾ, ਹਾਂਜੀ, ਇਹ ਕਰਤਾ ਉਹ ਕਰਤਾ। ਪਰ ਤਾਂ ਭੂਸ਼ਣ ਆਸ਼ੂ ਨੇ ਮਿਹਨਤ ਕੀਤੀ ਹੈ ਪਿਛਲੀ ਵਾਰ। ਚਲੋ ਜੋ ਹੋਇਆ ਹੋਇਆ, ਆਪਕੀ 100% ਜਿੱਤੂਗਾ, ਪੂਰਾ ਜਿੱਤੂਗਾ, ਉਹੀਓ ਜਿੱਤੂਗਾ।
ਪੂਰੀਆਂ ਉਮੀਦਾਂ। ਤਾਂ ਕਿਸ ਤਰ੍ਹਾਂ ਦੇਖਦੇ ਹੋ ਜੀ, ਲਗਾਤਾਰ ਹੁਣ ਜਿਹੜਾ ਵਾ ਗੱਲਬਾਤ ਵੀ ਕਰ ਰਹੇ ਹਾਂ, ਕੀ ਕਹਿਣਾ ਚਾਹੋਗੇ, ਕਿਹੜੀ ਪਾਰਟੀ ਤੋਂ ਉਮੀਦਾਂ ਵਾ?
ਦੇਖੋ ਜੀ, ਪਾਰਟੀ ਕੋਈ ਵੀ ਆਵੇ, ਐਮਐਲਏ ਦਾ ਇਲੈਕਸ਼ਨ ਜਿਹੜਾ ਇੱਕ ਘਰੇਲੂ ਇਲੈਕਸ਼ਨ ਹੈ, ਇੱਕ ਇਲਾਕੇ ਦਾ ਇਲੈਕਸ਼ਨ ਹੈ, ਉਸ ਇਲਾਕੇ ਦੀ ਡਿਵੈਲਪਮੈਂਟ ਹੋਣੀ ਬਹੁਤ ਜ਼ਰੂਰੀ ਹੈ। ਜਿਹੜਾ ਕੈਂਡੀਡੇਟ ਲੋਕਾਂ ਦੇ ਵਿੱਚ ਰਹੇਗਾ, ਲੋਕਾਂ ਦੇ ਨਾਲ ਉਹਨਾਂ ਦੇ ਸੁੱਖ ਦੁੱਖ 'ਚ ਸਾਂਝ ਰੱਖੇਗਾ, ਉਹਨਾਂ ਲਈ ਡਿਵੈਲਪਮੈਂਟ ਕਰੇਗਾ, ਉਹ ਸਾਡੇ ਲਈ ਵਧੀਆ ਕੈਂਡੀਡੇਟ ਹੈ। ਪਾਰਟੀ ਕੋਈ ਵੀ ਹੋਵੇ, ਪਾਰਟੀਆਂ ਦਾ ਕੋਈ ਸਾਨੂੰ ਲਗਾਓ ਨਹੀਂ ਹੈ। ਕੈਂਡੀਡੇਟ ਜਿਹਦੇ ਨਾਲ ਸਾਡਾ ਲਿੰਕ ਹੈ, ਸਾਡੇ ਹੱਕ 'ਚ ਬੋਲ ਰਿਹਾ, ਸਾਡੇ ਹੱਕ 'ਚ ਗੱਲਾਂ ਕਰ ਰਿਹਾ, ਸਾਡੇ ਹਕੂਕ ਜਿਹੜੇ ਆ ਉਹਨਾਂ ਨੂੰ ਸੇਫ ਰੱਖ ਰਿਹਾ, ਅਸੀਂ ਉਹਨੂੰ ਵੋਟ ਦੇਵਾਂਗੇ। ਜਿਹੜਾ ਕੈਂਡੀਡੇਟ ਇਹਨਾਂ ਚੀਜ਼ਾਂ 'ਤੇ ਪੂਰਾ ਉਤਰੇਗਾ, ਉਹਨੂੰ ਵੋਟ ਦੇਵਾਂਗੇ। ਔਰ ਦੇਖੋ, ਜਿੱਥੋਂ ਤੱਕ ਆਪ ਦਾ ਹੈ, ਉਹਦਾ ਕੁਛ ਗ੍ਰਾਫ ਇਸ ਵੇਲੇ ਗਿਰਦਾ ਨਜ਼ਰ ਆ ਰਿਹਾ ਔਰ ਕਾਂਗਰਸ ਦੇ ਚਾਂਸ ਬਣਦੇ ਨਜ਼ਰ ਆ ਰਹੇ ਨੇ।
ਕਿਸ ਤਰ੍ਹਾਂ ਦੇਖਦੇ ਹੋ ਜੀ? ਹੁਣ ਲਾਸਟ ਸਵਾਲ ਆ ਮੇਰਾ ਕਿ 19 ਜੂਨ ਨੂੰ ਵੋਟਾਂ ਪੈਣੀਆਂ, ਲਗਾਤਾਰ ਪ੍ਰਚਾਰ ਵੀ ਹੋ ਰਿਹਾ ਵਾ ਤੇ ਉਮੀਦਵਾਰ ਚੁਣਿਆ ਵੀ ਜਾਣਾ ਵਾ।
ਦੇਖੋ, we have no option than to elect bad among worst, ਸਮਝੇ ਨਾ? ਬੈਡ ਅਮੰਗ ਵਰਸਟ, ਸਾਰੇ ਇੱਕੋ ਜਿਹੇ ਨੇ, ਉਹਨਾਂ ਵਿੱਚ ਜਿਹੜਾ ਵਧੀਆ ਹੈ ਉਹਨੂੰ ਵੋਟ ਪਾ ਦਾਂਗੇ, ਹੋਰ ਕੀ ਕਰਾਂਗੇ ਦੱਸੋ?
ਵਧੀਆ, ਉਹਨੂੰ ਦੇ ਦਿਓ।
ਸਰਕਾਰ ਨੇ ਤਾਂ ਹੀ ਤਾਂ ਨੋਟਾ ਵੀ ਦਿੱਤਾ ਕਿ ਅਗਰ ਤੁਹਾਨੂੰ ਕੋਈ ਕੈਂਡੀਡੇਟ ਪਸੰਦ ਨਹੀਂ ਆ।
ਨੋਟਾ ਕਿਉਂ ਮੈਂ ਬੰਦਾ, ਨੋਟਾ ਕਿਉਂ ਦੱਬਾਂ ਮੈਂ? ਨੋਟਾ ਕਿਉਂ ਦੱਬਾਂ? ਮੇਰੇ ਕੋਲ ਆਪਸ਼ਨ ਹੈ, ਮੇਰੇ ਕੋਲ ਚੁਆਇਸ ਹੈ, ਫਿਰ ਦੇਖ ਲਾਂਗਾ ਬਈ ਇਹਨਾਂ 'ਚ ਸਾਰਾ ਮਾੜਾ ਕਿਹੜਾ ਬੰਦਾ, ਉਹਨੂੰ ਛੱਡ ਦਾਂਗਾ, ਬਾਕੀ ਮਾੜੇ 'ਚ ਚੁਣਨਾ ਪੈਣਾ ਮੈਨੂੰ। ਮੈਂ ਤੁਹਾਨੂੰ ਪਹਿਲਾਂ ਕਿਹਾ, ਇੱਕ ਬੰਦਾ ਅੱਪਰ ਹਾਊਸ ਤੋਂ ਆਇਆ, ਰਾਜ ਸਭਾ ਦਾ ਮੈਂਬਰ ਹੈ, ਇਲੈਕਸ਼ਨ ਲੜਦਾ ਪਿਆ, ਕਾਹਦੇ ਲਈ? ਕੀ ਇੰਟਰਸਟ ਹੈ ਇਹਦੇ 'ਚ? ਪੋਲਿਟਿਕਸ ਕੀ ਹੈ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ। ਜੇ ਤੁਸੀਂ ਕਹੋ ਮੈਂ ਦੱਸ ਦਿੰਦਾ ਪੋਲਿਟਿਕਸ ਕੀ ਹੈ। ਅਗਰ ਇੱਥੋਂ ਪਾਰਟੀ ਜਿੱਤ ਗਈ, ਆਮ ਆਦਮੀ ਪਾਰਟੀ ਦਾ ਕੈਂਡੀਡੇਟ ਜਿੱਤ ਗਿਆ, ਤੇ ਉਹ ਰਾਜ ਸਭਾ ਦੀ ਸੀਟ ਖਾਲੀ ਹੋ ਜਾਏਗੀ। ਰਾਜ ਸਭਾ ਦੀ ਸੀਟ ਖਾਲੀ ਹੋ ਜਾਏਗੀ, ਆਪਣੇ ਕੇਜਰੀਵਾਲ ਜੀ ਪੰਜਾਬ 'ਚ ਰਾਜ ਸਭਾ ਚੱਲ ਜਾਣਗੇ। ਨੋਨ ਫੈਕਟ ਹੈ ਇਹ, ਐਵੇਂ ਜੋ ਮਰਜ਼ੀ ਇਹਨੂੰ ਜਿੱਦਾਂ ਮਰਜ਼ੀ ਘੁਮੇਟੀ ਜਾਣ। ਇਸ ਵੇਲੇ ਜਿਹੜਾ ਪ੍ਰੈਸ਼ਰ ਹੈ ਉਹ ਆਸ਼ੂ ਦਾ ਹੈ। Ashu is a winning candidate, ਸਿੱਧੀ ਜਿਹੀ ਗੱਲ ਹੈ। ਆਸ਼ੂ ਦਾ ਇੱਥੇ ਡੈਂਟ ਹੈ, ਆਸ਼ੂ ਦਾ ਇੱਥੇ ਬਹੁਤ ਕੰਮ ਕੀਤਾ, ਉਹਦਾ ਏਰੀਆ ਜੋ ਮਰਜ਼ੀ ਉਹਦਾ ਬੈਕਗ੍ਰਾਉਂਡ ਕੀ ਹੈ, ਸਾਰਿਆਂ ਦੀ ਇੱਕੋ ਜਿਹੀ। ਮੈਂ ਕਹਿੰਦਾ ਨਾ, ਬੈਡ ਅਮੰਗ ਵਰਸਟ, ਸਾਰੇ ਸਭ ਜੇਲ੍ਹ ਯਾਤਰਾ ਕਰਿਆ ਨੇ, ਸਮਝੇ ਕਿ ਨਹੀਂ?
ਤੇ ਬੁੱਧੀ ਲੁਧਿਆਣੇ ਦੇ ਬਹੁਤ।
ਸਭ ਜੇਲ੍ਹ ਯਾਤਰਾ ਕਰਿਆ ਆ।
ਮੈਂ ਕਿਹਾ ਜਿਹੜਾ ਵੀ ਬੰਦਾ ਕੈਂਡੀਡੇਟ ਜਿੱਤੇ, ਲੁਧਿਆਣੇ ਦੇ ਵੈਲਫੇਅਰ ਲਈ, ਲੁਧਿਆਣੇ ਦੇ ਲੋਕਾਂ ਬਾਰੇ ਸੋਚੇ। ਸਾਡੀ ਤਾਂ ਇਹ ਹੱਥ ਜੋੜ ਕੇ ਬੇਨਤੀ ਹੈ, ਸਾਡੇ ਨਾਲ ਵੱਡੇ ਨੇ ਬਸ।
ਜੀ ਜੀ ਬਿਲਕੁਲ, ਇਹ ਸੀਗੇ ਲੁਧਿਆਣਾ ਵੈਸਟ ਦੇ ਨੁਮਾਇੰਦੇ ਜਿਹੜੇ ਲੁਧਿਆਣਾ ਵੈਸਟ ਵਿੱਚ ਆਪਣੀ ਵੋਟ ਨੂੰ ਲੈ ਕੇ, ਪਸੰਦੀਦਾ ਉਮੀਦਵਾਰ ਨੂੰ ਲੈ ਕੇ ਜਿਹੜਾ ਵਾ ਆਪਣੀ ਰਾਏ ਸਾਂਝੀ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਜਿਹੜਾ ਰਾਜਨੀਤੀ ਦਾ ਸਿਸਟਮ ਹੈ ਉਹਦੇ ਤੋਂ ਕਾਫੀ ਨਾਰਾਜ਼ ਵੀ ਨਜ਼ਰ ਆ ਰਹੇ ਨੇ। ਕਹਿੰਦੇ ਨੇ ਵੋਟ ਦਾ ਅਧਿਕਾਰ ਮਿਲਿਆ, ਉਸ ਨੂੰ ਜਿਹੜਾ ਵਾ ਜ਼ਰੂਰ ਉਸ ਦਾ ਅਧਿਕਾਰ ਅਸੀਂ ਇਸਤੇਮਾਲ ਕਰਾਂਗੇ, ਪਰ ਆਪਣੇ ਪਸੰਦੀਦਾ ਉਮੀਦਵਾਰ ਨੂੰ ਵੋਟ ਪਾਵਾਂਗੇ। ਪਰ ਕਿਸ ਨੂੰ ਪਾਉਣਗੇ, ਇਹ ਹਜੇ ਉਹ ਪੱਤੇ ਖੋਲ੍ਹਦੇ ਹੋਏ ਨਜ਼ਰ ਨਹੀਂ ਆ ਰਹੇ ਲੁਧਿਆਣਾ ਵੈਸਟ ਦੇ ਨੁਮਾਇੰਦੇ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਢੱਲ, Punjab Tak, ਲੁਧਿਆਣਾ।